ਜਿਵੇਂ ਸਵੇਰੇ ਆਪਾਂ ਘਰੋਂ ਨਿਕਲੇ ਤੇ ਉਦੋਂ ਆ ਗੱਡੀ ਨਾਲ ਰੋਟੀ ਪਾਣੀ ਆ ਗਿਆ, ਛਕਣ ਡਏ ਸਾਰੇ।
ਨਿੰਬੂ ਬਹੁਤ।
ਰੋਟੀ ਪਾਣੀ ਬੰਨ ਲਿਆ, ਚਾਹ ਵੀ ਲੈ ਲਈ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਅੱਜ ਕਹਿੰਦੇ ਮਿਸਤਰੀ ਚਾਰ ਪੰਜ ਜਣੇ ਆਏ ਆ ਤੇ ਉੱਥੇ ਡੈਡੀ ਕਾਫੀ ਟਾਈਮ ਦੇ ਫੋਨ ਕਰਨ ਡਏ ਆ। ਮੈਂ ਥੋੜ੍ਹਾ ਲੇਟ ਹੋ ਗਿਆ, ਮੈਂ ਥੋੜ੍ਹਾ ਕੰਮ ਗਿਆ ਸੀ। ਚਲੋ ਹੁਣ ਚੱਲੀਏ। ਚਲੋ ਵੀ ਪਾਵਰ ਬੈਂਕ ਵੀ ਲੈ ਲਈਏ ਨਾਲ, ਕਿਸੇ ਵੇਲੇ ਨਾ ਫੋਨ ਡੈੱਡ ਹੋ ਜਾਂਦਾ। ਬਸ ਤੁਸੀਂ ਬਹਿ ਗਏ ਜਾਣ ਕੇ, ਇਹਦੇ ਚਾਹ ਪਿਆਤੀ ਇੱਕ ਵਾਰੀ ਵੀਰਾਂ ਨੂੰ। ਤੇ ਆਹ ਬੜਾ ਵਧੀਆ ਕਰਤਾ ਹਨਾ ਡੈਕੋਰੇਸ਼ਨ ਜੀ। ਅੱਜ ਚਾਰ ਪੰਜ ਜਣੇ ਆਏ ਨੇ, ਅੱਜ ਕੰਪਲੀਟ ਹੋ ਹੀ ਜਾਣਾ ਸਾਰਾ ਹੀ। ਆ ਇਹਨਾਂ ਨੇ ਕਰਤਾ ਸੀ ਕੱਲ੍ਹ ਪਰਸੋਂ ਦੀ ਕਰਤੀ ਦੀਵਾਰ, ਤੇ ਬਾਹਰ ਦਾ ਵੀ ਕਰਨ ਡਏ ਨੇ। ਲਓ ਜੀ, ਬਾਹਰੋਂ ਵੀ ਪਲਸਤਰ ਕਰਤਾ ਸ਼ੁਰੂ ਵੀਰਾਂ ਨੇ। ਇਹਨੇ ਨ-
ਉਹਨਾਂ ਪਲਸਤਰ ਨਹੀਂ ਦਿਖਦਾ ਜਿੰਨੀਆਂ ਡੱਬੀਆਂ ਦਿਖਦੀਆਂ।
ਇਹਨੇ ਨੁਕਸ ਬਿੱਲੀਆਂ ਕੱਢੀ ਜਾਣੀਆਂ ਬਸ। ਹਾਂ, ਕੀ ਆਨਾ ਹੁਣ?
ਮੈਂ ਕਿਹਾ ਡੱਬੀਆਂ ਬੜੀਆਂ ਛ- ਛਡਾਤੀਆਂ ਉਹਦੇ, ਉਹਨਾਂ ਪਲਸਤਰ ਨਹੀਂ ਦਿਖਦਾ ਜਿੰਨੀਆਂ ਡੱਬੀਆਂ ਦਿਖਦੀਆਂ। ਤੇ ਨਹੀਂ
ਉਹ ਛੱਡੀਆਂ, ਉਹ ਵੀਰ ਉਹ ਉੱਤੇ ਨਹੀਂ ਖਲੋਤਾ ਅੱਜੂ, ਉਹਨੇ ਛੱਡੀਆਂ।
ਜਗਮਗ ਕਰਾ ਦੋ ਸਾਰੀ।
ਹੈਂ।
ਤੇ ਨਹੀਂ
ਮਟਰ ਲੈ ਲਏ, ਇੱਧਰ ਬਰਫੀ ਪੈਕ ਹੋਣ ਡਈ ਆ।
ਇਕੱਠੀ ਕਰਾ ਲਈ ਆ ਇੱਕੋ ਵਾਰੀ, ਮੈਂ ਕਿਹਾ ਤਿੰਨ ਚਾਰ ਦਿਨ ਲੰਘ ਜਾਣਗੇ। ਨਹੀਂ ਹੋ ਗਈ।
ਚੱਲੀਏ ਹੁਣ ਪ੍ਰਸ਼ਾਦਾ ਪਾਣੀ ਛਕ ਆਈਏ। ਅੱਜ ਦੀਪ ਵੱਲੋਂ ਪਾਰਟੀ ਆ।
ਮੈਂ ਕਹਿਣਾ ਆਪਣੇ ਲਈ ਪਾਰਟੀ ਤੇ ਬਣਦੀ ਆ, ਪਾਰਟੀ ਜਿਸ ਕੇ ਬਣਦੀ ਹੈ।
ਹੂੰ
ਮੈਂ ਪਾਰਟੀ ਦੇਣੀ ਆ, ਤੁਹਾਨੂੰ ਦੱਸਾਂ ਪਤਾ ਕਾਹਦੀ ਭਲਾ?
ਵੇਖਾ ਪਾਰਟੀ ਬਣਦੀ ਹੈ।
ਮੇਰੀ ਸਾਲੀ ਦੀ ਕੁੜੀ ਜਿਹੜੀ ਆ ਉਹ ਫਸਟ ਆਈ ਹੈ ਤੇ ਪਾਰਟੀ ਲੈ ਯਾਰ, ਫਸਟ ਆਈ ਹੈ। ਸਹੀ ਗੱਲ ਹੀ, ਉਹਨਾਂ ਨੇ ਤਾਂ ਪਾਰਟੀ ਦਿੱਤੀ ਨਹੀਂ, ਹੁਣ ਪਾਰਟੀ ਅਸੀਂ ਕਰ ਦਿੰਦੇ, ਅਸੀਂ ਕੀ ਕਰਨਾ ਯਾਰ।
ਆਹੋ, ਚਲੋ ਇਸੇ ਬਹਾਨੇ ਹੋਟਲ 'ਚ ਰੋਟੀ ਰਾਟੀ ਖਾ ਆਉਂਦੇ ਹਾਂ।
ਮਤਲਬ ਤੁਹਾਨੂੰ ਦੱਸ ਤੁਹਾਨੂੰ ਤੁਹਾਨੂੰ ਦੱਸ ਦਿੱਤਾ ਨਾ ਵੀ ਪਾਰਟੀ ਕਾਹਦੀ ਹੈ।
ਚਲੋ
ਅਸੀਂ ਕਿਸ ਤਰੀਕੇ ਨਾਲ ਪਾਰਟੀ ਵਾਲੀ ਲਾਈਨ 'ਚ ਆਉਣਾ ਸੀ, ਲਾਈਨ 'ਚ ਤੁਹਾਨੂੰ ਲੈ ਆਂਦਾ।
ਬਸ ਬਸ, ਚਲੋ ਫਿਰ ਹੋ ਤਿਆਰ, ਚੱਲੀਏ। ਅੱਜ ਡੈਡੀ ਬੰਨਣ ਦੇ ਪੱਗ ਤੇ ਆਪਾਂ ਸਵੇਰ ਦੇ ਪਲਾਟ 'ਚ ਹੀ ਆਏ ਤੇ ਆਪਾਂ ਗਏ ਨਹੀਂ ਸਵੇਰ ਦੇ।
ਡੈਡੀ ਵੇਖੋ ਪੱਗ ਬੰਨ੍ਹ ਰਹੇ ਆ। ਚਲੋ ਜੀ, ਤੁਸੀਂ ਵੀ ਬੰਨੋ, ਲਿਆਓ ਕਰਨਾ।
ਮੈਂ ਕਿਹਾ ਚਲੋ ਅੱਜ ਦੀਪ ਨੇ ਰੱਖ ਲਿਆ, ਕਹਿੰਦਾ ਭਾਜੀ ਰਹੋ ਇੱਥੇ, ਸਵੇਰੇ ਚੱਲ ਜਿਓ। ਤੇ ਚਲੋ ਉਹਦੇ ਹਰਗੁਣ ਰੈਡੀ ਹੋ ਗਈ ਆ।
ਆਏ ਬਾਬਾ, ਆਏ ਬਾਬਾ, ਚਾਹੀਦਾ
ਚਲੋ ਇੱਧਰ ਮੈਚ ਚੱਲਣ ਡਿਆ, ਮੈਚ ਆਣ ਕੇ ਦੇਖਾਂਗੇ। ਤੂੰ ਕਰਨ ਡਈ, ਤੂੰ ਕਰਨ ਡਈ ਚਾਹ ਕਰਨ ਡਈ ਚਾਹ ਲੈ। ਉਹ ਚਾਹ ਦੀ ਲੱਗਦੀ ਆ, ਥੱਲੇ ਨਾ ਡਿੱਗ ਪਈ। ਅੱਬੇ ਤੂੰ ਲੁੰਡੀਆਂ ਵੇਖੀ ਜਾ ਆਪਣੀਆਂ ਲੁੰਡੀਆਂ। ਚੱਲੀਏ ਫਿਰ।
ਚਲੋ ਬਾਏ।
ਇਹ ਕੀ ਆ? ਇੱਥੇ ਕਿਉਂ ਕਰਨ ਡਈ ਉਂਗਲ ਜੀ?
ਹਰਗੁਣ, ਐ ਕਰ ਦੋ ਫਲੈਂਗ ਕਿਸ ਦੇ
ਆਹ ਇਦਾਂ ਬਿੰਦੀ ਜੀ।
ਅੱਛਾ, ਬਿੰਦੀ ਲਾਉਣ ਡਈ ਹੈ ਨਾ।
ਦੋ, ਫਲੈਂਗ ਕਿਸ ਇੱਧਰ ਐ ਕਰ।
ਆਹੋ, ਬਿੰਦੀ ਲਾਉਣ ਡਈ ਤੂੰ ਲਾ ਕੇ ਘੱਟ।
ਐ ਆਏ ਆਏ ਏਦਾਂ ਉਹ ਲੈ, ਕਿੱਥੇ ਗਈ?
ਹਰਗੁਣ ਖਲੋ।
ਹਰਗੁਣ ਤਿਆਰ ਹੋ ਗਈਆਂ, ਚਲੋ ਚੱਲੀਏ।
ਹਰਗੁਣ ਹੋਵੇ।
ਕਿਰਨੀ ਤਿਆਰ ਹੋਈ ਵੈਸੇ ਅੱਜ। ਉਹ ਬਹੁਤ ਸੋਹਣੀ ਬਿੰਦੀ। ਚਲੋ ਚੱਲੀਏ, ਚਲੋ ਹੁਣ ਤਿਆਰ ਹੋ ਗਈ, ਡਰੈਸ ਬਹੁਤ ਵਧੀਆ ਪਾ ਲਈ। ਭਾਈ ਹੁਣ ਚੱਲੇ ਆਪਾਂ ਹੁਣ। ਚਲੋ ਫਿਰ ਚੱਲੀਏ। ਆ ਫੁੱਲ ਜਿਹੇ ਬੜੇ ਘੈਂਟ ਲਾਏ ਆ। ਉਹ ਹੁੰਦੇ ਆ ਜਿਹੜੇ ਉਹ ਖੰਭ ਹੀ ਆ ਕੇ ਖੰਭਾਂ ਨੂੰ ਪੇਂਟ ਕੀਤਾ। ਕੁੜੀ ਨੂੰ ਰਵਾਤਾ ਫਿਰ। ਚਲੋ ਜਣਿਆ ਵਾਲੀ ਦਸਤਾਰ। ਗੱਡੀ ਕੱਢ ਲਈ ਵੱਡੀ, ਨਿੱਕੀ ਲਾਤੀ ਆਪਾਂ ਉੱਧਰ।
ਅੱਗੇ ਚਲੋ, ਅੱਗੇ ਉਧਰ ਨੂੰ, ਉਧਰ ਪਰਲੀ ਸਾਈਡ।
ਜਾਣ ਦੀ ਤਿਆਰੀ, ਸਾਰੇ ਮੈਂਬਰ ਬਹਿ ਚੱਲੇ ਨੇ।
ਹਾਂ ਬਸ ਬਸ, ਆ ਮੇਨ ਮੈਂਬਰ ਬਹਿ ਰਿਹਾ। ਹਾਂਜੀ, ਆ ਗਏ ਜੀ ਸ਼ਾਹ ਜੀ।
ਚਲੋ ਵੀ।
ਹਾਂ, ਧਿਆਨ ਨਾਲ ਇੱਥੇ ਪੱਟ ਬੈ।
ਹਰਗੁਣ ਕੱਲੀ ਬੈਠੀ ਹੈ।
ਨਹੀਂ ਨਹੀਂ ਆਉਂਦਾ ਵਿੱਚ ਪੁਲੀ ਹੈ, ਕੋਈ ਗੱਲ ਨਹੀਂ ਆਉਂਦਾ।
ਧਿਆਨ ਨਾਲ, ਧਿਆਨ ਨਾਲ।
ਨਹੀਂ, ਜਦੋਂ ਇਹਦੇ ਚ ਰੱਖਿਆ ਮੁੜ
ਅੱਛਾ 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 ਅੱਛਾ।
ਆਵੇ
ਬੋਲੋ ਹਰਗੁਣ।
ਪਠਾਨ ਬਹੁਤ ਸੈਰੀ ਕਲਸੀ ਨੇ ਕੋਤੇ ਕੀਤਾ, ਵਧੀਆ ਕੀਤਾ ਜੋ ਵੀ ਕੀਤਾ।
ਹਾਂ, ਬਹੁਤ ਸੋਹਣਾ।
ਔਰ
ਸ਼ਹਿਰੀ ਨੇ ਆਪਣਾ ਬਟਾਲਾ ਥੋੜਾ ਜਿਹਾ ਕੀਤਾ ਸਾਫ ਸੁਥਰਾ ਕਿ ਨਹੀਂ?
ਹੂੰ
ਨਹੀਂ ਬਈ, ਮੰਨਣਾ ਪੈਣਾ ਕੀਤਾ ਆ ਅੱਗੇ ਤੇ ਐਵੇਂ।
ਬੜਾ ਕੰਮ ਕੀਤਾ ਉਹਨੇ ਵੈਸੇ, ਹਨਾ?
ਆ ਨਹੀਂ, ਇਹ ਗੱਲ ਸੜਕਾਂ ਛੁੜਕਾਂ ਕਿੰਨੀਆਂ ਚੌੜੀਆਂ ਕੀਤੀਆਂ ਵਾ, ਤਰ੍ਹਾਂ ਆਪਣਾ ਝੰਡਾ ਲਵਾਤਾ ਤੇ ਤਿਰੰਗਾ ਚੌਂਕ 'ਚ।
ਹੂੰ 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 ਸੋਹਣਾ ਕਰਤਾ। ਸਹੀ ਹੈ ਗੁਰਦਾਸਪੁਰ ਰੋਡ ਤੇ। ਹਰਗੁਣ
ਲਾਤਾ ਕੁੜੀਆ
ਸਭ ਗਲਾਸ ਗਲੂਸ ਸੁੱਟਦੇ ਭੁੰਜੇ।
ਚੋ ਚੋਕ ਮਾਰਨ ਡਈ ਹੈ, ਚੋ ਚੋਕ ਮਾਰਨ ਡਈ ਹੈ।
ਯਾਰ ਯਾਰ।
ਹਰਗੁਣ ਇਧਰ, ਹਰਗੁਣ
ਸਿਰ ਤੇ ਸਿਰ ਤੇ।
ਛੱਤ ਐ
ਜੁੰਡੀ ਜੁੰਡੀ ਕਿੱਥੇ? ਹੱਥ ਸੇਕ ਦੋ ਹੱਥ।
ਹੁਣ ਗਰਮੀਆਂ, ਹੁਣ ਹੱਥ ਸੇਕ।
ਗਿੱਧਾ ਪਾ ਦੋ, ਗਿੱਧਾ ਪਾ ਦੋ, ਹੁਣ ਗਿੱਧਾ ਪਾ ਦੋ।
ਕਰਕੇ ਵਿਖਾਓ।
ਕਰਕੇ ਉਹ ਆਇਓ। ਚਲੋ ਹੁਣ ਭੰਗੜਾ ਪਾ ਦੋ, ਭੰਗੜਾ। ਲੱਕ ਲੱਕ ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਦੋਵਾਂ ਨਾਲ ਭੰਗੜਾ ਪਾਓ।
ਦੋਵਾਂ ਨਾਲ ਦੋਵਾਂ ਆ।
ਅੱਖਾਂ ਕਿੱਥੇ ਤੇਰੀਆਂ? ਅੱਖਾਂ, ਅੱਖਾਂ ਕਿੱਥੇ?
ਵੇਖਾਂ ਨੂੰ ਕਰਦੀ।
ਹਰਗੁਣ, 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 ਤੇਰੇ ਦੰਦ ਕਿੱਥੇ ਤੇਰੇ? ਆ ਦੰਦੀਆਂ
ਨੱਕ ਕਿੱਥੇ ਨੱਕ?
ਨੱਜੀ ਕਿੱਥੇ? ਨੱਕ ਕਿੱਥੇ? ਨੱਕ ਆਇਓ।
ਤੇਰੇ ਪੈਰ ਕਿੱਥੇ ਪੈਰ?
ਪੈਰ ਕਿੱਥੇ?
ਉੱਡੇ ਕਿ ਨਾ ਪਏ ਉਹਦੇ ਪੈਰ ਲੱਭਦੇ ਲੱਭਦੇ ਤੇ ਸੁੱਟ ਨਾ ਦਿਓ ਉਹਨੂੰ।
ਪਾਪਾ ਪਾਰੀ ਕਰ ਦੇਣ, ਪਾਪਾ ਪਾਰੀ ਕਰ ਦੇ ਬੱਬਾ। ਚਲੋ ਹੁਣ ਹੁਣ ਵਾਹਿਗੁਰੂ ਵੀ ਕਰ ਦੋ। ਕਹਿੰਦੇ ਕਹਿੰਦੇ ਹਰਗੁਣ ਵਾਹਿਗੁਰੂ
ਹੁਣ
ਵਾਹਿਗੁਰੂ।
ਫੁ- ਫੁੱਫੜ ਜੀ ਕਿੱਥੇ ਆ? ਫੁੱਫੜ ਜੀ ਕਿੱਥੇ ਆ?
ਭੂਈ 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 ਕਿੱਥੇ? ਉਹ ਵੀ ਦੱਸ ਦੋ ਹਰਗੁਣ।
ਕੋਈ ਕਿੱਥੇ ਆ?
ਭੂਈ ਕਿੱਥੇ?
ਇਹਦੇ ਭੂਆ ਉਹ ਹੀ।
ਆਏ ਭੂਆ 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 ਕਿੱਥੇ? ਭੂਆ, ਮਮਾ ਮਾਮਾ।
ਮੰਮਾ ਕਿੱਥੇ ਆ, ਮੰਮਾ?
ਮਮਾ ਕਿੱਥੇ? ਪਾਪਾ ਪਾਪਾ, ਦਾਦੀ ਦਾਦੀ ਦਾਦੀ।
ਹੁਣ ਪਹੁੰਚ ਲਈ ਪੈ ਗਈ ਆ।
ਆਈ ਦਾਦਾ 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 ਦਾਦਾ।
ਦਾਦੀ। ਹਰਗੁਣ ਤੁਰ ਕੇ ਆਓ, ਤੁਰ ਕੇ ਆ ਜਾਓ।
ਉਹ ਉਸੇ ਟਾਈਮ ਉਹ ਨਹੀਂ ਲੈਂਦੀ, ਉਹਨੂੰ ਕਹਿੰਦਾ ਪੱਧਰਾ ਹੀ ਨਾ।
ਸਬਜ਼ੀ ਨੂੰ
ਨਾ।
ਇਹਨਾਂ ਦੇ ਰੋਟੀ ਪਾਣੀ ਆ ਗਿਆ, ਛਕਣ ਡਏ ਸਾਰੇ।
ਨਿੰਬੂ ਬਹੁਤ ਪਾਤਾ ਭਾਈ ਪਰ ਤੁਸੀਂ ਬਹੁਤ ਔਖਾ।
ਜ਼ਿਆਦਾ ਪੈ ਗਿਆ, ਕੋਈ ਗੱਲ ਨਹੀਂ।
ਬੜਾ ਕਰੰਟ ਜਿਹਾ ਜਾਂਦਾ ਕੋਈ।
ਮੈਚ ਵੇਖਣਾ ਡੈਡੀ ਦੇ ਨਾਲ ਹੀ।
ਖਾ ਗਏ ਨਾ ਕੀ ਆ ਪੰਨੇ ਨਾ ਯਾਰ।
ਆ ਦੋਵੇਂ ਜਣੇ ਲੈ ਲਓ ਸਬਜ਼ੀ।
ਡੈਡੀ ਕੀ ਕਰਨ ਦੇ? ਡੈਡੀ ਆ ਗਏ।
ਖਾਓ ਖਾਓ ਖਾਓ। ਰੋਟੀ ਪਾਣੀ ਛਕ ਲਿਆ ਹੁਣ।
ਮਗਰ ਗੱਡੀ ਆਉਣ ਡਈ, ਟਰੱਕ ਜਿਹਾ ਆਉਣ ਡਿਆ।
ਇਹਨੂੰ ਰੋਟੀ ਖਾ ਕੇ ਕੀ ਹੋ ਗਿਆ ਹਰਗੁਣ?
ਚੱਲ ਉਹ ਵੇਖੀ ਵੇਖੀ ਵੇਖੀ। ਚੱਲ ਪਏ ਹੁਣ ਘਰ ਨੂੰ ਵਾਪਸ, ਚੱਲ ਪਏ ਘਰ ਨੂੰ ਵਾਪਸ ਹੁਣ।
ਟਰੱਕ ਬੜੀ ਦੂਰ ਆ। ਡੈਡੀ ਬੈਠੇ ਵਿੱਚ ਡੈਡੀ ਮੈਚ ਦੇ ਵਿੱਚ ਖੁਬੇ ਨੇ।
ਸਹੀ ਸਹੀ ਜਾਣਾ। ਆ ਗਏ ਆ ਗਏ ਆ ਗਏ ਸਾਰੇ ਬੰਦੇ ਆ ਗਏ।
ਲੈ
ਆਹ ਕੁੜੀ ਬਹੁਤ ਚੀਕਾਂ ਮਾਰਦੀ ਸਾਡੀ ਨਿੱਕੀ। ਪੀ ਲਾ ਹੁਣ ਦੁੱਧ, ਪੀ ਲਾ ਹੁਣ।
ਆਹੋ, ਰੋਟੀ ਹੁਣ ਤੂੰ ਖੀਰੇ ਖੂਰੇ ਬਥੇਰੇ ਖਾਦੇ ਹੈਂ।
ਦੁੱਧ ਪੀ ਲੈ।
ਸਹੀ ਗੱਲ।
ਇਹ ਵਿਚਾਰੀ ਖੀਰੇ ਖਾਂਦੀ ਆ।
ਹਾਂ, ਦੱਸੋ ਕੋਈ ਆਉਂਦਾ ਮਗਰ
ਧਿਆਨ ਨਾਲ, ਧਿਆਨ ਨਾਲ। ਨਹੀਂ, ਜਾਣ ਦੋ, ਜਾਣ ਦੋ।
ਭੂਆ ਇਹਦੀ ਟਮਾਟਰ ਖਾਂਦੀ ਤੇ ਭਤੀਜੀ
ਜਾਂਦੀ ਆ
ਖਿੱਚ ਦੋ, ਖਿੱਚ ਦੋ।
ਖਾਂਦੀ ਖੀਰੇ ਤੇ ਮੰਮੀ ਇਹਨਾਂ ਦੀ ਖਾਂਦੀ ਪਿਆਜ਼।
ਲੈ ਬਿਲਕੁਲ।
ਅਰੇ ਯਾਰ ਕੋਈ ਇਹ ਦੋ ਦੇ ਦੱਸ ਦੇਣ।
ਆ ਕਿਉਂ ਆਹ ਵੇਖੋ ਬੋਤੇ, ਵੇਖੋ, ਮੰਚ ਕਰ ਲਓ, ਮੰਚ ਕਰ ਲਓ। ਕਿਉਂ
ਤਿੰਨ।
ਹੂੰ
ਤਿਰੰਗਾ ਵਿਖਾਓ, ਉੱਪਰ ਲੱਗਾ ਆ।
ਉਹ ਤੇ ਬੜੀ ਤਾਂ ਵਾ।
ਆਹ ਵੇਖੋ,
ਤਿਰੰਗਾ ਕਰੋ ਚੈੱਕ ਜੀ। ਬਟਾਲੇ ਲੁੱਕ ਬਣਦੀ ਜਾਂਦੀ ਹੁਣ ਬਹੁਤ ਸੋਹਣੀ।
ਥੋੜਾ ਟਾਈਮ ਲੱਗਣਾ ਹੈ।
ਵੇ ਆਹ ਚੀਜ਼ ਵੈਸੇ ਵਧੀਆ ਬਣੀ ਹਨਾ ਸਾਰੇ ਬਟਾਲੇ ਦੇ ਵਿੱਚ।
ਬਹੁਤ ਘੱਟ, ਬਹੁਤ ਘੱਟ। ਚੋਣ ਜਾਬਤਾ ਲੱਗੀ ਕੀ ਉਹਨੂੰ ਕਹਿੰਦੇ ਵੇਲਾ ਫੌਜ ਚਾਰੇ ਬੰਨੇ ਲਾਈ ਜਾਂਦਾ ਪਰ ਨਹੀਂ
ਹੂੰ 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 ਤੇ ਸਵੇਰੇ ਆਪਾਂ ਘਰੋਂ ਨਿਕਲੇ ਤੇ ਉਦੋਂ ਆ ਗੱਡੀ ਲੱਗ ਗੱਡੀ ਲੱਗ ਗਈ ਆਪਣੇ ਕੋਲ।
ਲੱਗੀ ਥੋੜੀ ਜਿਹੀ।
ਗਲਤੀ ਵੈਸੇ ਉਹਨਾਂ ਵੀਰਾਂ ਦੀ ਵੀ ਹੈਗੀ ਸੀ, ਯਕਦਮ ਮੋੜ ਕੱਟਣ ਦੇ ਤੇ ਉਹਨਾਂ ਨੇ ਕੱਟ ਘੱਟ ਲਿਆ, ਇਸ ਕਰਕੇ ਸਾਡੀ ਗੱਡੀ ਲੱਗ ਗਈ ਥੋੜ੍ਹੀ ਜਿਹੀ। ਹੁਣ ਆਹ ਲੈ ਗਿਆ ਦੀਪ ਸਿੰਘ
ਆਹ ਜਿਹੜੀ ਥ੍ਰੀ ਐਮ ਐਮ ਕਰੀਮ ਹੀ ਕੋਈ ਕਹਿੰਦੇ ਆ ਵੀ ਇਹ ਚੀਜ਼।
ਕੋਈ ਪ੍ਰੋਜੈਕਟ। ਜੇ ਇਹਦੇ ਨਾ ਹਟਿਆ ਤਾਂ ਫਿਰ ਇਹ ਪੇਂਟ ਕਰਾਉਣੀ ਪੈਣੀ ਹੈ।
ਹੂੰ, ਜੇ ਇਹਦੇ ਨਾਲ ਹਟ ਗਏ ਠੀਕ ਆ। ਆਹ ਜਿਹੜੇ ਡੂੰਘੇ ਆ ਨਾ, ਇਹ ਨਹੀਂ ਭਾਜੀ ਹਟਣੇ।
ਹੂੰ
ਹੂੰ,
ਨਹੀਂ ਗੱਲ ਬਣਨੀ ਲੱਗਦਾ ਔਖਾ।
ਨਹੀਂ ਨਹੀਂ ਨਹੀਂ, ਗੱਲ ਬਣੂਗੀ ਥੋੜੀ ਜਿਹੀ। ਕੁੱਤਾ ਬੜਾ ਭੌਂਕਣ ਡਿਆ, ਉਹਨੂੰ ਕਰੀਏ ਥ੍ਰੀ ਡੀ ਕਰੀਮ।
ਸਭ ਸੌਂ ਗਏ ਆ।
ਸਤਿ ਸ੍ਰੀ ਅਕਾਲ ਜੀ ਭੈਣ ਜੀ।
ਇੱਧਰ ਆ ਗਈਆਂ ਸੇਵੀਆਂ,
ਸਰਦਾਰ ਸਬਜੀ ਡੋਲ ਦੇਣੀ ਪਰੇ ਕਰ ਲਾ।
ਮੇਰੀਆਂ ਵੀ ਆ ਗਈਆਂ।
ਚਲੋ
ਅੱਛਾ ਬਸ ਤੂੰ ਹੁਣ ਨਹੀਂ ਖਾਣੀਆਂ? ਚਲੋ ਜੀ ਹੁਣ ਮੇਰੀਆਂ ਹੀ ਖਾ ਜੀਜੀ।
ਇਹ ਕੁੜੀ ਨਾ ਉੱਠ ਕੇ ਤੇ ਡੈਡੀ ਨਾਲ ਥਾਪੜਨ ਡਈ, ਸੌਂ ਜਾਓ ਸੌਂ ਜਾਓ, ਐਂ ਵਾਹ ਵਾਹ ਕਰ ਵਾਹ ਵਾਹ ਕਰਨ ਡਈ ਉਹਨਾਂ ਨੂੰ।
ਲੈ ਕਹਿੰਦੀ ਮੈਂ ਨਹੀਂ ਸੌਣਾ ਤੇ ਤੁਸੀਂ ਸੌਂ।
ਹਣੀ ਨੂੰ ਪੈਰ ਨਾ ਮਾਰ ਦੇ।
ਖਾ ਲਾ ਲੈ, ਜਦ ਇਹ ਮਿੱਠਾ ਨਹੀਂ ਖਾਂਦੀ, ਪਤਾ ਨਹੀਂ ਕੀ ਗੱਲ ਕੀ ਇਹਨੂੰ। ਆਹ ਇਹ ਬਸ ਕੰਮ ਹੁਣ। ਓ ਪੈ ਤੇ ਗੋਡੇ ਗਾਡੇ ਯਾਰ, ਸਭ ਸੇਵੀਆਂ ਦੇ ਵਿੱਚ ਵੜ ਗਈ ਏ।
ਹੁਣੇ ਕਹਿਣ ਡਈ ਭੁੱਖ ਲੱਗੀ ਹੈ, ਲਿਆ ਥੋੜੀ ਤੂੰ ਥੋੜੇ ਲੈ ਲਾ, ਐ ਇੰਨੇ ਕੁ
ਹੁਣ ਇਹ ਭੁੱਖ ਮਿਟ ਵੀ ਗਈ। ਲੈ ਲਾ ਲੈ ਲਾ ਲੈ ਲਾ ਖਾ ਲਾ,
ਇੰਨੇ ਕੁ ਲੈ ਲਾ,
ਉਹ ਲੈ ਲਾ।
ਇਹਨਾਂ ਨੇ ਖਾਣੀਆਂ।
ਚੱਲ ਇਹ ਖਾ ਲੂਗਾ।
ਤੂੰ ਵੀ ਖਾ।
ਤੇ ਮੈਂ ਨਾ
ਹਾਂ।
ਕਿਉਂ ਵੱਟ ਪੈਣ ਡਿਆ ਭਾਈ ਨੂੰ ਪੇਟ ਦੇ ਵਿੱਚ, ਉਹਨਾਂ ਨੇ ਖਾਣੀ।
ਮੈਂ
ਆਜੋ।
ਵਿੱਕੀ ਨਹੀਂ
ਹਰਗੁਣ ਆ ਚੀਜੀ ਆ ਇੱਧਰ, ਹਰਗੁਣ ਆ ਚੀਜੀ, ਆ ਚੀਜੀ ਆ ਇੱਧਰ।
ਚੀਜੀ ਇਹਨੇ ਕਿੱਥੇ ਖਾਣੀ?
ਹੂੰ
ਵੇਖੀ ਵੇਖੀ ਉਹਨੇ ਖਾਣੀ। ਐ ਖਾ ਗਈ ਓਏ, ਖਾ ਗਈ ਓਏ ਚੀਜੀ, ਖਾ ਗਈ। ਉਹ ਕੱਢਣ ਡਈ ਓ। ਲਓ ਜੀਜੀ ਆਓ, ਜੀਜੀ ਆਓ।
ਹੈ ਨਹੀਂ ਬੰਦਾ ਬਹੁਤਾ ਢਿੱਲਾ ਹੈ।
ਥੋੜੀਆਂ ਪਾਓ ਨਾ ਤੁਸੀਂ ਤੇ ਉਹਨੂੰ ਚਮਚਾ ਪਾ ਲਓ।
ਓ ਯਾਰ ਕੀ ਕਰਨ ਡਈ ਏ?
ਇਹਨੂੰ ਆਂਗਣਵਾੜੀ ਭੇਜਿਆ ਕਰੋ ਹੁਣ, ਆਂਗਣਵਾੜੀ।
ਹੂੰ ਅਜੇ ਪਾਪਾ ਕਹਿਣਾ ਮਹਾਂ ਸੁੱਤੀ ਹੈ।
ਲੈ ਉੱਥੇ ਪੰਜੀਰੀ ਮਿਲੂਗੀ ਖਾਣ ਵਾਸਤੇ।
ਆਹੋ ਉਹਦੇ ਘਰ ਇਹ ਪੰਜੀਰੀ ਕਰਕੇ ਆ ਕੇ ਬੜੀ ਪੰਜੀਰੀ ਪੰਜੀਰੀ ਬੱਚੇ ਆਪ ਬੱਚੇ ਆਪ ਘੱਟ ਖਾਂਦੇ ਆ, ਮਾਵਾਂ ਖਾ ਜਾਂਦੀਆਂ ਜ਼ਿਆਦੀ।
ਪੰਜੀਰੀ ਓਏ ਉਹ ਵੇਖੀ। ਆਹ ਅੱਛਾ
ਜਾਂ ਜਾਂ ਮੇਰੀ ਉਹਦੇ ਫੇਵਰਟ ਮੈਂ ਬੜੀ ਖਾਂਦਾ, ਸਰਕਾਰੀ ਜਿਹੜੀ ਪੈਕਟ ਚ ਆਉਂਦੀ ਹੁੰਦੀ ਹਨਾ, ਪਰ ਗਲੇ ਨੂੰ ਬੜੀ ਪੈਂਦੀ ਆ, ਸੁੱਕੀ ਹੁੰਦੀ ਬਹੁਤ ਜ਼ਿਆਦਾ।
ਪੰਜੀਰੀ ਜੀ। ਹੂੰ ਹੂੰ ਉਹ ਸੁੱਕੀ ਜਿਹੀ ਹੁੰਦੀ ਨਾ, ਗਲਾ ਗਲਾ ਬੜਾ ਵੱਢਦੀ।
ਅਗਲਾ ਮਾਜਾ ਪਾ ਲੈਣਾ ਇਹਨੂੰ।
ਹਾਂ
ਖੰਡ ਸਬੂਤੀ ਹੁੰਦੀ ਉਹ ਚ।
ਹੂੰ ਹੂੰ
ਹੂੰ ਖਾਣੇ ਨੂੰ ਖਾ।
ਉਹ ਰੈਡੀਮੇਡ ਵੀ ਮਿਲਦੀ ਵੈਸੇ ਤੇ, ਹਨਾ ਦੀਪੂ?
ਹਾਂ ਇਹ ਕਣਕ ਦੀ ਬਣਦੀ ਹੈ ਨਾ, ਕਣਕ ਪੀਸ ਕੇ ਬਸ ਵਿੱਚ ਉਹ ਪਾ ਦਿੰਦੇ ਆ ਮੋਟੀ ਮੋਟੀ।
ਹੂੰ ਇਹ ਨਹੀਂ, ਇੱਕ ਕਣਕ ਦੀ ਥੋੜਾ ਹੁੰਦੀ ਹੈ, ਉਹ ਕਰਦੇ ਕੋ
ਨਹੀਂ ਨਹੀਂ ਉਹਨੇ ਦੇਸੀ ਘਿਓ ਪਾ ਕੇ ਉਹਨੂੰ ਮਿਕਸ ਕਰਕੇ
ਪਕੌੜਿਆਂ ਦਾ ਮਜ਼ਾ ਹੀ ਵੱਖਰਾ ਹੁੰਦਾ।
ਪਕੌੜੇ ਕਿੱਥੇ? ਕਿਹੜੇ ਪਕੌੜੇ?
ਦੁਪਹਿਰੇ ਜਿਹੜੇ ਖਾਧੇ।
ਪਕੌੜੇ ਲਿਆਂਦੇ ਸੀ ਕਿ ਗੁਆਂਢੀਆਂ ਘਰੋਂ ਜਾ ਕੇ।
ਉਹਨੇ ਖਾ ਖਾ ਲੱਗਦਾ ਤਾਂ ਹੀ ਖੰਘ ਲਵਾਈ ਹੈ।
ਉਹ ਯਾਰ ਆ ਕੋਈ ਸਿਰ ਪਾਉਂਦੀ ਵਿੱਚ ਕਦੀ ਕੋਹ ਸਿਰ ਲਬੇੜਦਾ ਸੇਵੀਆਂ ਨੂੰ।
ਦੁਪਹਿਰੇ ਮੈਂ ਪਕੌੜਿਆਂ ਦਾ ਮਜ਼ਾ ਹੀ ਵੱਖਰਾ ਹੁੰਦਾ। ਕਿੱਡੀ ਰੀਝ ਨਾਲ ਲਿਆਂਦੇ।
ਹੂੰ
ਤੁਰ ਕੇ ਜਾਓ।
ਤਾਂ ਭੱਜ ਕੇ ਭੱਜ ਉੱਠ ਕੇ ਉੱਠ ਕੇ, ਆ ਜਾਓ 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 ਆ ਜਾਓ। ਆ ਗਿਆ ਹੀ ਨਹੀਂ, ਆ ਗਿਆ ਹੀ ਨਹੀਂ, ਆ ਗਿਆ ਹੀ। ਤੇ ਦਾਦੇ ਕੋ ਜਾਓ, ਦਾਦੇ ਕੋ।
ਉਹ ਤੇਰੀ ਇਹ ਤਾਂ ਉਠੋ।
ਹੁਣ ਨਹੀਂ, ਅੱਜ ਗੱਲ ਬਣਦੀ ਨਹੀਂ ਪੂਰੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਮੇਰਾ ਪੁੱਤ ਆ ਜਾਂਦਾ ਈ।
ਬਾਹਰ ਨੇ ਤੁਰ ਲਿਆ ਹੀ ਵੇ।
ਬਣਦੀ ਹੈ ਗੱਲ, ਪਰ ਪਰ ਘੱਟ ਬਣਦੀ ਹੈ ਜੇ ਗੱਲ, ਥੋੜੀ ਥੋੜਾ ਰੁਕ ਜਾਂਦਾ ਆਪਣਾ।
ਵੇਖਿਆ ਤੁਰਨ ਲੱਗੀ। ਹਾਂ, ਮੈਂ ਕਹਿੰਦਾ ਹੁਣ ਆਹ ਦੋ ਚਾਰ ਦਿਨ ਹੋਏ, ਹੁਣ ਬਣਨ ਲੱਗੀ, ਫਿਰ ਵੀ ਇਹ ਦੋ ਚੌਂ ਦਿਨਾਂ ਤੱਕ ਬਣ ਜਾਣੀ ਗੱਲ।
ਹੂੰ
ਹਾਂ ਹਾਂ, ਅਜੇ ਤੁਰੀ ਫਿਰਨ ਡਈ, ਉਹ ਤੁਰੀ ਫਿਰਨ ਡਈ ਹੁਣ।
ਹੂੰ ਟਾਈਮ ਤੁਸੀਂ ਵੇਖ ਸਕਦੇ ਜੇ, ਇੰਨਾ ਯਾਰ ਇੱਕ ਨਹੀਂ ਇੱਕ ਨਹੀਂ ਵੱਜਾ, ਸਵਾ ਬਾਰਾਂ ਹੋਏ, ਸਵਾ ਬਾਰਾਂ ਅਜੇ।
ਹੁਣ ਹਰਗੁਣ ਨੂੰ ਵੀ ਕਹੋ ਵੇਖ ਸਕਦੇ ਜੀ।
ਤੇ ਹਰਗੁਣ ਵੇਖ ਲਾ ਜੇ ਬੜਾ ਪਰੇਸ਼ਾਨ ਕਰਨ।
ਹੋਰਾਂ ਨੂੰ ਸਵਾ
ਤੂੰ ਆਪ ਨਾ ਸੋਈ, ਦੂਜਿਆਂ ਨੂੰ ਵਾਹ ਵਾਹ ਕਰ।
ਸਵਾ ਦੇ, ਸਵਾ ਦੇ ਮੰਮੀ।
ਸਵਾਦ ਨਹੀਂ, ਸੌ ਜਾਓ ਹੁਣ ਜਾ ਕੇ ਤੁਸੀਂ ਵੀ ਹੁਣ ਸੌਵਾਂ।
ਸਵਾ ਦੇ।
ਲੈ ਕਿਤੇ ਸੌ ਜਾਓ ਜਾ ਕੇ ਟਾਈਮ ਨਾਲ ਕਿਤੇ। ਸੌ ਜਾ ਬੋ, ਸੌ ਜਾ ਹੁਣ।
ਚੱਲ ਨੀ ਨਿਕਲ ਗਿਆ।
ਉਹ ਤੇ ਅੱਖਾਂ ਕੱਢਣ ਡਈ ਹੈ ਤੇ।
ਨਹੀਂ ਨਿਕਲ।
ਨਹੀਂ ਨਹੀਂ ਸੌਣਾ।
ਹਾਂ।
ਹਾਏ।
ਨੀ ਬੋਝ।
ਆਪ ਨਹੀਂ ਸੌਣਾ ਬਸ।
ਕੀ ਖਾਂਦੀ?
ਚੀਜੀ, ਚਲੋ ਚੀਜੀ ਖਵਾ ਦੀ ਅੱਜ।
ਚੀਚੀਆਂ ਆਏ।
ਸੌ ਜਾ ਬੋ, ਸੌ ਜਾ ਹੁਣ।
ਚੀਚੀਆਂ
ਚੱਲ ਸਵੇਰੇ ਖਾਈ ਚੀਜੀ ਫਿਰ।
ਸੌ ਜਾ, ਸਵੇਰੇ ਖਾਈ ਹੁਣ ਚੀਜੀ।
ਖਾ ਲੋ। ਚੀਚੀਆਂ ਖਾ ਲੋ। ਹਾਂ।
ਸੌ ਜਾ ਬੋ, ਸੌ ਜਾ, ਤੇਰੀ ਮੰਮੀ ਵੀ ਠੀਕ ਨਹੀਂ ਹੈਗੀ, ਸੌ ਜਾ।
ਚੱਲ ਸੌਂ ਜਾ, ਸੌਂ ਜਾ। ਚੱਲ ਬਾਏ ਕਰ ਦੇ ਸਾਰਿਆਂ ਨੂੰ।
ਚੱਲ ਬਾਏ ਕਰਦੇ।
ਹਰਗੁਣ ਬਾਏ ਫਿਰ।
ਬਾਏ ਕਰ ਦੇ, ਬਾਏ ਕਰ ਦੇ, ਬਾਏ ਕਰ ਦੇ। ਚਲੋ ਲਾਈਟ ਆਫ ਕਰਨ ਲੱਗੇ।
ਨਾ ਜੀ ਨਾ।